ਹਾਂਜੀ ਸਰ, ਕੀ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਐਡਵੋਕੇਟ ਅਮਰਿੰਦਰ ਸਿੰਘ ਰੰਧਾਵਾ, I am the director of Visanation.
Sir, ਕੀ ਕੀ ਪੰਜਾਬ ਵਾਸਤੇ ਤੁਸੀਂ ਲੈ ਕੇ ਆਏ ਹੋ?
ਮੈਮ, ਰੀਸੈਂਟਲੀ ਸਾਡੀ ਇੱਕ ਮੀਟਿੰਗ ਅਰੇਂਜ ਹੋਈ ਆ Germanny ਦੇ ਮਿਨਿਸਟਰਸ ਨਾਲ, ਜਿਹਦੇ ਵਿੱਚ ਐਜੂਕੇਸ਼ਨ ਮਿਨਿਸਟਰ ਆ ਰਹੇ ਨੇ, ਇਮੀਗ੍ਰੇਸ਼ਨ ਮਿਨਿਸਟਰ ਆ ਰਹੇ ਨੇ, ਤਿੰਨ ਉੱਥੋਂ ਦੇ ਟੌਪ ਦੇ ਬਿਜ਼ਨਸਮੈਨ ਆ ਰਹੇ ਨੇ ਅਤੇ ਚਾਰ ਪੰਜ ਪਬਲਿਕ ਯੂਨੀਵਰਸਿਟੀਜ਼ ਆ ਰਹੀਆਂ ਨੇ। ਸੋ ਆਲ ਓਵਰ ਇੰਡੀਆ ਦੇ ਵਿੱਚੋਂ ਅਸੀਂ ਪੰਦਰਾਂ ਤੋਂ ਵੀਹ ਕੰਸਲਟੈਂਟ ਹੀ ਸਿਲੈਕਟ ਹੋਏ ਹਾਂ ਔਰ ਉਹ ਪੰਦਰਾਂ ਵੀਹ ਕੰਸਲਟੈਂਟ ਦੇ ਵਿੱਚੋਂ ਪੰਜਾਬ ਦੇ ਵਿੱਚ ਸਿਰਫ ਅਸੀਂ ਇਕਲੌਤੇ ਕੰਸਲਟੈਂਟ ਆ ਔਰ ਪੰਜਾਬ ਦੇ ਸਭ ਤੋਂ ਯੰਗੈਸਟ ਕੰਸਲਟੈਂਟ ਅਸੀਂ ਹਾਂ।
ਸਰ, ਇਹਦੇ ਵਿੱਚ ਕੀ ਕੀ ਫਾਇਦੇ ਹੋਣਗੇ?
ਇੱਥੋਂ ਦੀ ਪਬਲਿਕ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਹੁਣ ਤੱਕ ਕੀ ਪ੍ਰੋਬਲਮ ਆ ਰਹੀ ਆ ਮਾਰਕੀਟ ਦੇ ਵਿੱਚ, ਜੋ ਲੋਕ ਕੈਨੇਡਾ ਲਈ ਐਲੀ ਐਲੀਜੀਬਲ ਹੈਗੇ ਆ, ਸੋ ਉਹਨਾਂ ਉਹਨਾਂ ਦੀ ਤਾਂ ਆਪਾਂ ਕਰ ਰਹੇ ਹਾਂ ਕੈਨੇਡਾ। ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਜੋ ਇਸ ਟਾਈਮ ਵੇਵ ਆ ਰਹੀ ਆ, ਉਹ ਆ ਰਹੀ ਆ ਯੂਕੇ the. But UK ਦੇ ਵਿੱਚ ਬਹੁਤ ਜ਼ਿਆਦਾ ਸਟ੍ਰਿਕਟਨੈਸ ਹੋ ਗਈ ਆ, ਪੀ ਆਰ ਉੱਥੇ ਹੈ ਨਹੀਂ, ਬਹੁਤ ਜ਼ਿਆਦਾ ਖਰਚਾ ਹੋ ਰਿਹਾ। ਸੋ ਇਸ ਤੋਂ ਵਧੀਆ ਅਸੀਂ ਇੱਕ ਸੋਲਿਊਸ਼ਨ ਕੱਢਿਆ ਕਿ ਬੱਚਾ ਇੱਥੋਂ ਪੜ੍ਹਨ Germanny ਜਾਏਗਾ। Germanny ਇੱਕ ਟੌਪ ਦੀਆਂ ਕੰਟਰੀਜ਼ ਦੇ ਵਿੱਚੋਂ ਇੱਕ ਆ। ਜੀ ਡੀ ਪੀ Germanny ਦੀ ਚੌਥੇ ਨੰਬਰ 'ਤੇ ਆ, ਈਵਨ ਕਿ ਕੈਨੇਡਾ ਦੀ ਵੀ ਉਸ ਤੋਂ ਪਿੱਛੇ ਆ। ਸੋ Germanny ਦੇ ਵਿੱਚ ਜਾਣ ਦੇ ਫਾਇਦੇ ਕੀ ਕੀ ਹੋਣਗੇ? ਇੱਕ ਤਾਂ ਖਰਚਾ ਘੱਟ ਹੋਏਗਾ, ਸਟੂਡੈਂਟ ਉੱਥੇ ਸਿਕਿਉਰ ਹੋਏਗਾ, ਜੋਬ ਦੀ ਕੋਈ ਪ੍ਰੋਬਲਮ ਨਹੀਂ ਆਊਗੀ, Germanny ਦੇ ਵਿੱਚ ਉਹ ਪਬਲਿਕ ਯੂਨੀਵਰਸਿਟੀ ਦੇ ਵਿੱਚ ਸਟੱਡੀ ਕਰੇਗਾ ਅਤੇ ਸਭ ਤੋਂ ਵੱਡੀ ਚੀਜ਼, Germanny ਦੇ ਵਿੱਚ ਸਟੂਡੈਂਟ ਪੀ ਆਰ ਹੋਏਗਾ।
ਸਰ, ਕੋਈ ਆਫਿਸ ਵੀ ਬਣਾ ਰਹੇ ਹੋ?
ਮੈਮ, ਸਾਡੀ ਕੰਪਨੀ ਦੇ ਵਿੱਚ ਇੰਡੀਆ ਦੇ ਵਿੱਚ ਜੇ ਅਸੀਂ ਆਫਿਸਿਸ ਦੀ ਗੱਲ ਕਰੀਏ, ਸਾਡਾ ਹੈੱਡ ਆਫਿਸ ਪਟਿਆਲਾ, ਬ੍ਰਾਂਚ ਸਾਡੀ ਹੈਗੀ ਆ ਖੰਨਾ ਦੇ ਵਿੱਚ, ਦੋ ਹੁਸ਼ਿਆਰਪੁਰ ਦੇ ਵਿੱਚ ਨੇ, ਹਰਿਆਣਾ ਐਂਡ ਗੜ੍ਹਦੀਵਾਲਾ ਦੇ ਵਿੱਚ, ਅੰਮ੍ਰਿਤਸਰ, ਕੈਥਲ ਹਰਿਆਣਾ ਸਟੇਟ ਦੇ ਵਿੱਚ, ਲਖੀਮਪੁਰ ਵਿੱਚ ਅਤੇ ਜਲਦ ਹੀ ਅਸੀਂ ਅਲਬਰਟਾ ਦੇ ਵਿੱਚ ਆਫਿਸ ਓਪਨ ਕਰ ਰਹੇ ਹਾਂ।